ਸਾਧ ਸੰਗਤ ਜੀ, ਸ਼ੇਖ ਬ੍ਰਹਮ ਨੂੰ ਸਿੱਧੇ ਰਾਹ ਪਾ ਕੇ ਗੁਰੂ ਨਾਨਕ ਦੇਵ ਜੀ ਦਾ ਵਿਚਾਰ ਤਾਂ ਪੱਛਮ ਦੱਖਣ ਦੇਸ਼ ਦੇ ਵਸਨੀਕਾਂ ਨੂੰ ਤਾਰਨ ਦਾ ਸੀ, ਪਰ ਉੱਥੇ ਹੀ ਗੁਰੂ ਜੀ ਨੂੰ ਪਤਾ ਲੱਗਾ ਕਿ ਕੁਰੂਕਸ਼ੇਤਰ ਸੂਰਜ ਗ੍ਰਹਿਣ ਦਾ ਇੱਕ ਇਕੱਠ ਹੈ। ਇਹ ਕਈਆਂ ਸਾਲਾਂ ਪਿੱਛੋਂ ਹੋਇਆ ਕਰਦਾ ਹੈ। ਗੁਰੂ ਜੀ ਨੇ ਇਸ ਮੇਲੇ ਉੱਤੇ ਪੁੱਜਣਾ ਜ਼ਰੂਰੀ ਸਮਝਿਆ। ਕੁਰੂਕਸ਼ੇਤਰ ਜ਼ਿਲ੍ਹਾ ਕਰਨਾਲ ਵਿੱਚ ਦਿੱਲੀ ਤੋਂ 100 ਕੁ ਮੀਲ ਪੱਛਮ ਵਿੱਚ ਦਿੱਲੀ ਅੰਬਾਲਾ ਰੇਲਵੇ ਲਾਈਨ ਉੱਤੇ ਹੈ। ਇਸ ਸ਼ਹਿਰ ਦਾ ਨਾਂ ਥਨੇਸਰ ਹੈ। ਪੁਰਾਣੇ ਤਲਾਂ ਕੋਹਾਂ ਤੱਕ ਜੰਗਲ ਹੈ। ਇਸ ਸਥਾਨ ਉੱਤੇ ਕੈਰੋਂ ਤੇ ਪਾਂਡਵਾਂ ਦਾ ਯੁੱਧ ਹੋਇਆ ਸੀ, ਜਿਸ ਯੁੱਧ ਨੂੰ ਮਹਾਭਾਰਤ ਦੀ ਲੜਾਈ ਆਖਿਆ ਜਾਂਦਾ ਹੈ। ਉਸ ਲੜਾਈ ਦੀ ਯਾਦ ਨੂੰ ਉਸ ਦਿਨ ਮਨਾਇਆ ਜਾਂਦਾ ਹੈ ਜਿਸ ਦਿਨ ਸੂਰਜ ਗ੍ਰਹਿਣ ਲੱਗੇ। ਸੂਰਜ ਗ੍ਰਹਿਣ ਚੱਕਰ ਨਾਲ ਕਦੀ 2-3 ਸਾਲੀਂ ਤੇ ਕਦੀ 25 ਸਾਲੀਂ ਲੱਗਦਾ ਹੈ। ਮੇਲੇ ਉੱਤੇ ਕਈ ਲੱਖ ਲੋਕ ਪੁੱਜਦੇ ਹਨ। ਪਾਕ ਪਟਨ ਤੋਂ ਹਿੰਦੂ ਸਾਧੂ ਤੇ ਬ੍ਰਾਹਮਣ ਮੇਲਾ ਦੇਖਣ ਵਾਸਤੇ ਆ ਰਹੇ ਸਨ। ਉਹਨਾਂ ਦੇ ਨਾਲ ਗੁਰੂ ਜੀ ਤੁਰ ਪਏ। ਰਾਹ ਵਿੱਚ ਭਾਈ ਘੋਹਾ ਅਤੇ ਹੋਰ ਜੀਆਂ ਨੂੰ ਤਾਰਿਆ। ਕਈਆਂ ਭੁੱਲਿਆਂ ਸਾਧੂਆਂ, ਫਕੀਰਾਂ ਤੇ ਗ੍ਰਸਤੀਆਂ ਨੂੰ ਸਿੱਧੇ ਰਾਹ ਪਾ ਕੇ ਜੀਵਨ ਪੱਧਰ ਉੱਤੇ ਖਲੋ ਕੇ ਜਿਉਣ ਵਾਸਤੇ ਕਿਹਾ। ਆਖਰ ਛੇਵੇਂ ਦਿਨ ਕੁਰੂਕਸ਼ੇਤਰ ਪੁੱਜ ਗਏ। ਵੱਡੇ ਤਲਾਬ ਤੇ ਮੰਦਰਾਂ ਦੇ ਪੱਛਮ ਵੱਲ ਉੱਚੀ ਥਾਂ ਉੱਤੇ ਗੁਰੂ ਜੀ ਡੇਰਾ ਲਾ ਬੈਠੇ। ਸੂਰਜ ਗ੍ਰਹਿਣ ਦੇ ਲੱਗਣ ਵਿੱਚ ਅਜੇ 48 ਕੁ ਘੰਟੇ ਰਹਿੰਦੇ ਸਨ, ਪਰ ਲੋਕਾਂ ਦੀ ਭੀੜ ਬਹੁਤ ਸੀ। ਇਸਤਰੀ ਮਰਦ ਕਈ ਹਜ਼ਾਰਾਂ ਦੀ ਗਿਣਤੀ ਵਿੱਚ ਇਕੱਠੇ ਹੋਏ ਦਰਿਆ ਦੀਆਂ ਲਹਿਰਾਂ ਵਾਂਗ ਇੱਧਰ ਉੱਧਰ ਤੁਰੇ ਫਿਰਦੇ ਸਨ। ਨਾਟਕ ਮੰਡਲੀਆਂ, ਪੰਘੂੜਿਆਂ ਵਾਲੇ, ਤਮਾਸ਼ਾ ਕਰਨ ਵਾਲੇ ਅਤੇ ਦੁਕਾਨਦਾਰ ਖੂਬ ਚਾਂਦੀ ਰੋਲ ਰਹੇ ਸਨ। ਕਈ ਥਾਈਂ ਸਾਧੂ ਭਜਨ ਮੰਡਲੀਆਂ ਲਾਈ ਬੈਠੇ ਸਨ। ਹਰਿਦੁਆਰ ਦੇ ਸਾਧੂਆਂ ਦੇ ਅਖਾੜਿਆਂ ਦੇ ਮਹੰਤ ਵਿੱਘਿਆਂ ਦੇ ਵਿੱਘੇ ਥਾਂ ਮੱਲ ਕੇ ਛਾਉਣੀਆਂ ਪਾਈ ਬੈਠੇ ਸਨ। ਸੂਰਜ ਦੇਵਤਾ ਨੂੰ ਰਾਹੂ ਤੇ ਕੇਤੂ ਚੌਧਰੇ ਦੈਂਤਾਂ ਨੇ ਘੇਰਨਾ ਸੀ ਤੇ ਲੋਕਾਂ ਨੇ ਭਜਨ ਪੁੰਨ ਦਾਨ ਕਰਕੇ ਸੂਰਜ ਨੂੰ ਰਾਹੂ ਕੇਤੂ ਕੋਲੋਂ ਆਜ਼ਾਦ ਕਰਾਉਣਾ ਸੀ। ਭੁੱਲੀ ਦੁਨੀਆ ਦੀ ਭੇਡ ਚਾਲ ਦੇਖ ਕੇ ਗੁਰੂ ਜੀ ਨੂੰ ਬਹੁਤ ਤਰਸ ਆਇਆ। ਉਹਨਾਂ ਪਹਿਲਾਂ ਨਿਰੰਕਾਰ ਨੂੰ ਆਖਿਆ ਕਿ ਦਾਤਾ, ਕਿਉਂ ਮਨੁੱਖਤਾ ਨੂੰ ਖਾਕ ਵਿੱਚ ਰੋਲਦਾ ਹੈ, ਕਿਉਂ ਸੁਮੱਤ ਨਹੀਂ ਦਿੰਦਾ? ਮੁੜ ਮਰਦਾਨੇ ਨੂੰ ਆਖਿਆ, ਮਰਦਾਨਿਆ, ਕਰਤਾਰ ਨੂੰ ਚੇਤੇ ਕਰ, ਰਬਾਬ ਵਜਾ, ਉਸ ਦਾਤੇ ਨੂੰ ਚੇਤੇ ਕਰ ਲਈਏ। ਮਾਲਕ ਦਾ ਹੁਕਮ ਮੰਨ ਕੇ ਮਰਦਾਨੇ ਨੇ ਰਬਾਬ ਵਜਾਉਣਾ ਸ਼ੁਰੂ ਕੀਤਾ। ਸਤ ਕਰਤਾਰ, ਸਤ ਕਰਤਾਰ ਉਚਾਰਨ ਲੱਗੀ ਰਬਾਬ। ਸਿਆਣੇ ਆਖਦੇ ਨੇ ਰਾਗ ਇੱਕ ਜਾਦੂ ਹੁੰਦਾ ਹੈ। ਮਨੁੱਖ ਤਾਂ ਇੱਕ ਪਾਸੇ ਰਹੇ, ਪਸ਼ੂਆਂ ਪੰਛੀਆਂ ਨੂੰ ਵੀ ਆਪਣੇ ਵੱਲ ਖਿੱਚ ਲੈਂਦਾ ਹੈ। ਮਰਦਾਨੇ ਨੇ ਰਬਾਬ ਵਜਾਇਆ। ਗੁਰੂ ਜੀ ਨੇ ਲੰਮੀ ਸੁਰ ਰੱਖ ਕੇ ਅਲਾਪ ਸ਼ੁਰੂ ਕੀਤਾ। ਪਲੋ ਪਲੀ ਵਿੱਚ ਕੀਰਤਨ ਹੋਣਾ ਸ਼ੁਰੂ ਹੋ ਗਿਆ। ਕੀਰਤਨ ਹੁੰਦਾ ਸੁਣ ਕੇ ਲੋਕ ਇਕੱਠੇ ਹੋ ਗਏ। ਕੀਰਤਨ ਦੇ ਰਸ, ਗੁਰੂ ਜੀ ਦੇ ਨੂਰੀ ਚਿਹਰੇ ਦੀ ਖਿੱਚ ਅਤੇ ਦੋਹਾਂ ਗੁਰੂ ਨਾਨਕ ਜੀ ਤੇ ਮਰਦਾਨੇ ਦੇ ਨਿਰਾਲੇ ਭੇਸ ਨੇ ਲੋਕਾਂ ਨੂੰ ਖਿੱਚ ਕੇ ਬਿਠਾ ਲਿਆ। ਚੋਖੇ ਲੋਕ ਜੁੜ ਗਏ।
ਗੁਰੂ ਜੀ ਨੇ ਸ਼ਬਦ ਉਚਾਰਿਆ, ਜਿਸ ਦਾ ਭਾਵ ਸੀ, ਜਿਹੜੇ 12 ਨਾਮ ਵਾਲੇ ਜੋਗੀ ਹਨ, ਸੰਨਿਆਸੀ, ਭੇਖ ਧਾਰਨ ਕਰਨ ਵਾਲੇ ਅਤੇ ਜੈਨੀ ਜੋ ਸਿਰ ਖੋਹੰਦੇ ਤੇ ਮੰਦੀ ਦਸ਼ਾ ਵਿੱਚ ਰਹਿੰਦੇ ਹਨ, ਸਾਰਿਆਂ ਦੇ ਗਲ ਜਮਾਂ ਦੀ ਫਾਹੀ ਪਏਗੀ। ਕਿਉਂ ਜਿਸ ਮਾਰਗ ਤੇ ਇਹ ਚੱਲ ਰਹੇ ਨੇ, ਇਹ ਸਵਰਗ ਨੂੰ ਜਾਣ ਦੀ ਥਾਂ ਨਰਕ ਨੂੰ ਜਾਂਦਾ ਹੈ। ਅਸਲ ਜੋਗੀ ਤੇ ਸੰਨਿਆਸੀ ਉਹ ਹਨ ਜੋ ਇੱਕ ਪਰਮਾਤਮਾ ਦੇ ਪੁਜਾਰੀ, ਉਹਦੇ ਪ੍ਰੇਮ ਵਿੱਚ ਰਤੇ, ਉਹਦੀ ਉਪਮਾ ਕਰਦੇ ਰਹਿੰਦੇ ਹਨ। ਬ੍ਰਾਹਮਣ ਬਹੁਤਾ ਪੜ੍ਹਨ ਦੇ ਹੰਕਾਰ ਵਿੱਚ ਦੂਸਰਿਆਂ ਨਾਲ ਲੜਦੇ ਝਗੜਦੇ ਰਹਿੰਦੇ ਨੇ। ਲਾਲਚ ਵਿੱਚ ਭਾਰੀ ਕਿਰਿਆ ਕਰਮ ਕਰਦੇ ਤੇ ਦੂਸਰਿਆਂ ਕੋਲੋਂ ਕਰਾਉਂਦੇ ਨੇ। ਗੁਰੂ ਜੀ ਦੇ ਉਪਦੇਸ਼ ਨੂੰ ਸਮਝਦੇ ਨਹੀਂ। ਮਨੁੱਖਤਾ ਦੇ ਕਾਰਨ ਜਨਮ ਮਰਨ ਦੇ ਗੇੜ ਵਿੱਚੋਂ ਸੁਤੰਤਰਤਾ ਹਾਸਲ ਨਹੀਂ ਕਰਦੇ। ਜੋ ਗੁਰੂ ਦੇ ਸ਼ਬਦ ਨਾਲ ਜੁੜਦੇ ਨੇ, ਉਹ ਸੱਚੇ ਰਾਹ ਤੁਰਦੇ ਹਨ। ਉਹੀ ਵਾਹਿਗੁਰੂ ਨਾਲ ਇੱਕ ਰੂਪ ਹੋ ਕੇ ਯੁੱਗਾਂ ਤੱਕ ਸੁੱਖ ਭੋਗਦੇ ਹਨ। ਗੁਰੂ ਕੋਲੋਂ ਉਪਦੇਸ਼ ਲੈਣ ਤੇ ਸਾਰੇ ਕਰਮ, ਧਰਮ, ਜਪ, ਤਪ, ਸੰਜਮ ਅਤੇ ਪੁੰਨ ਦਾਨ ਸਫਲ ਹੁੰਦੇ ਤੇ ਜੀਵਨ ਪੱਧਰ ਉੱਤੇ ਚੱਲਦੇ ਹਨ। ਫਿਰ ਜਮਾਂ ਦਾ ਡਰ ਦੂਰ ਹੋ ਜਾਂਦਾ ਹੈ, ਜਮ ਨੇੜੇ ਨਹੀਂ ਆਉਂਦੇ। ਮਨ ਸਾੜਨ ਦੀ ਥਾਂ ਗੁਰੂ ਕੋਲੋਂ ਉਪਦੇਸ਼ ਲੈ ਕੇ ਸਿਮਰਨ ਕਰਨਾ ਚਾਹੀਦਾ ਹੈ। ਉਸ ਸਮੇਂ ਅੰਧ ਵਿਸ਼ਵਾਸ ਵਿੱਚ ਦੀਵਾਨੀ ਹੋਈ ਜਨਤਾ ਜੋਗੀਆਂ, ਭੇਖੀਆਂ, ਸਾਧੂਆਂ, ਸੰਨਿਆਸੀਆਂ ਆਦਿ ਉੱਤੇ ਬਹੁਤ ਭਰੋਸਾ ਕਰਦੀ ਤੇ ਉਹਨਾਂ ਨੂੰ ਭਗਵਾਨ ਦਾ ਪ੍ਰਤੱਖ ਰੂਪ ਸਮਝਦੀ ਸੀ। ਜਦੋਂ ਜੋਗੀਆਂ, ਸੰਨਿਆਸੀਆਂ ਤੇ ਜੈਨੀਆਂ ਦੇ ਪਖੰਡ ਬਾਰੇ ਸ਼ਬਦ ਉਚਾਰਿਆ ਤਾਂ ਜਨਤਾ ਵਿੱਚ ਹਿਲਜੁਲ ਮਚ ਗਈ। ਜਿਨ੍ਹਾਂ ਦੀ ਆਤਮਾ ਜਾਗਦੀ ਸੀ, ਉਹ ਗੁਰੂ ਜੀ ਦੇ ਬਹੁਤ ਨੇੜੇ ਆਏ। ਜਿਨ੍ਹਾਂ ਦੇ ਦਿਲ ਦਿਮਾਗ ਉੱਤੇ ਭਰਮਾਂ ਦਾ ਬਹੁਤਾ ਭਾਰ ਸੀ, ਉਹ ਸੋਚਾਂ ਵਿੱਚ ਡੁੱਬੇ। ਜਿਨ੍ਹਾਂ ਦੀ ਆਤਮਾ ਭਰਮਾਂ, ਪਾਪਾਂ ਤੇ ਪਖੰਡਾਂ ਨਾਲ ਸੜ ਕੇ ਸਵਾਹ ਹੋ ਚੁੱਕੀ ਸੀ, ਉਹ ਕ੍ਰੋਧ ਵਿੱਚ ਆ ਗਏ। ਉਹ ਸਿਰ ਤੇ ਪੈਰ ਰੱਖ ਕੇ ਉੱਥੋਂ ਨੱਸ ਉੱਠੇ। ਪੰਡਤਾਂ, ਮੁਖੀ ਸਾਧੂਆਂ, ਜੋਗੀਆਂ ਤੇ ਸੰਨਿਆਸੀਆਂ ਕੋਲ ਅੱਪੜ ਕੇ ਉਹਨਾਂ ਨੇ ਦਮ ਲਿਆ, ਜਾ ਦੁਹਾਈ ਪਾਈ, ਪਤਾ ਕੁਝ ਨਹੀਂ ਲੱਗਦਾ, ਸਾਧੂ ਹੈ ਕਿ ਫਕੀਰ, ਹਿੰਦੂ ਹੈ ਕਿ ਮੁਸਲਮਾਨ, ਨਾਨਕ ਨਿਰੰਕਾਰੀ ਨਾਂ ਦੱਸੀਦਾ, ਉਹ ਸਾਰੇ ਭੇਖਾਂ ਦੇ ਉਲਟ ਪ੍ਰਚਾਰ ਕਰ ਰਿਹਾ ਹੈ। ਹਨੇਰ ਪੈ ਗਿਆ, ਉਸ ਦਾ ਮੂੰਹ ਬੰਦ ਕਰਨਾ ਚਾਹੀਦਾ ਹੈ। ਇਹੋ ਜਿਹੀਆਂ ਚੁਗਲੀਆਂ ਸੁਣ ਕੇ ਪੰਡਤਾਂ ਤੇ ਸਾਧੂਆਂ ਨੇ ਗੁਰੂ ਜੀ ਕੋਲੋਂ ਪੁੱਛਿਆ, ਕਿਹੜੇ ਗੁਰੂ ਦਾ ਚੇਲਾ ਹੈ, ਕਿਹੜੇ ਭੇਖ ਨੂੰ ਮੰਨਦਾ ਹੈ? ਗੁਰੂ ਜੀ ਨੇ ਸਭ ਨੂੰ ਉੱਤਰ ਦਿੱਤਾ, ਮੈਂ ਅਕਾਲ ਪੁਰਖ ਦਾ ਚੇਲਾ ਹਾਂ, ਉਹਦੇ ਹੁਕਮ ਨਾਲ ਦੁਨੀਆ ਵਿੱਚ ਆਇਆ ਹਾਂ, ਅਕਾਲ ਪੁਰਖ ਦੇ ਸਹੀ ਸਰੂਪ ਦਾ ਪ੍ਰਚਾਰ ਕਰ ਰਿਹਾ, ਪਖੰਡਾਂ ਦੇ ਗੜ੍ਹ ਨੂੰ ਫਤਿਹ ਕਰਨਾ ਹੈ। ਇਸ ਤੋਂ ਅਗਲੀ ਸਾਖੀ ਅਗਲੀ ਵੀਡੀਓ ਵਿੱਚ ਆਵੇਗੀ ਜੀ।